ਲਓ ਜੀ, ਆਪਾਂ ਕਰ ਰਹੇ ਹਾਂ ਨਵਾਂ ਆਰ ਓ ਤਿਆਰ, ਅਤੇ ਜੇ ਕਿਸੇ ਨੇ ਲਵਾਉਣਾ ਹੋਵੇ ਤਾਂ ਵੀ ਆਪਾਂ ਨੂੰ ਦੱਸ ਸਕਦੇ ਹੋ, ਅਤੇ ਜੇ ਕਿਸੇ ਨੇ ਆਰ ਓ ਦੀ ਸਰਵਿਸ ਕਰਾਉਣੀ ਹੈ ਤਾਂ ਵੀ ਆਪਣੇ ਕੋਲੇ ਪੂਰਾ ਪ੍ਰਬੰਧ ਹੈ, ਜਾਂ ਕਿਸੇ ਨੇ ਆਰ ਓ ਦਾ ਕੋਈ ਵੀ ਸਮਾਨ ਜਿਵੇਂ ਚਾਹੀਦਾ ਹੋਵੇ ਅਤੇ ਉਹ ਵੀ ਆਪਣੇ ਕੋਲੇ ਇਸ ਟਾਈਮ ਹੁੰਦਾ। ਅਤੇ ਆਰ ਓ ਕਿਸੇ ਨੇ ਵੀ ਜਦੋਂ ਕਿਸੇ ਤੋਂ ਵੀ ਚੱਲ ਲਵਾਉਣਾ ਹੈ ਤਾਂ ਪਹਿਲਾਂ ਆਪਣਾ ਆਪਦਾ ਪਾਣੀ ਜ਼ਰੂਰ ਚੈੱਕ ਕਰਵਾਓ, ਪਾਣੀ ਕਿਵੇਂ ਆਪਣਾ, ਉਹਦੇ ਮੁਤਾਬਕ ਹੀ ਆਪਣਾ ਆਰ ਓ ਤਿਆਰ ਕਰਵਾ ਕੇ ਲਵਾਓ, ਕਿਉਂਕਿ ਜ਼ਿਆਦਾ ਸੋਧਿਆ ਵੀ ਕਹਿੰਦੇ ਪਾਣੀ ਮਾੜਾ ਹੈ, ਅਤੇ ਆਪਾਂ ਪਾਣੀ ਦੇ ਮੁਤਾਬਕ ਹੀ ਆਰ ਓ ਲਾਉਣਾ ਚਾਹੀਦਾ। ਜੇ ਕਿਸੇ ਨੂੰ ਲੋੜ ਹੋਵੇ, ਆਰ ਓ ਲਵਾਉਣਾ ਹੋਵੇ ਜਾਂ ਕੋਈ ਵੀ ਆਰ ਓ ਦਾ ਸਮਾਨ ਲੈਣਾ ਹੋਵੇ ਤਾਂ ਤੁਸੀਂ ਆਪਣਾ ਸਕਰੀਨ 'ਤੇ ਦਿੱਤਾ ਨੰਬਰ ਹੈ, ਇਹ 'ਤੇ ਤੁਸੀਂ ਫੋਨ ਕਰਕੇ ਪੁੱਛ ਵੀ ਸਕਦੇ ਹੋ। ਬਾਕੀ ਸਰਵਿਸ ਦਾ ਆਪਣੇ ਕੋਲੇ ਪੂਰਾ ਪ੍ਰਬੰਧ ਹੈ, ਸਾਰਾ ਸਮਾਨ ਆਪਣੇ ਕੋਲੇ ਹਾਜ਼ਰ ਹੁੰਦਾ ਹੈ। ਜੇ ਕਿਸੇ ਵੀਰ ਨੂੰ ਕੁਛ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਨਵਾਂ ਆਰ ਓ ਲਵਾਉਣਾ ਹੋਵੇ ਤਾਂ ਵੀ ਆਪਾਂ ਨੂੰ ਦੱਸ ਸਕਦੇ ਹੋ, ਪੁਰਾਣੇ ਦੀ ਰਿਪੇਅਰ ਦਾ ਵੀ ਪੂਰਾ ਪ੍ਰਬੰਧ ਆਪਣੇ ਕੋਲੇ। ਪਸ਼ੂਆਂ 'ਤੇ ਪਹਾਰੇ ਲਵਾਉਣੇ ਹੋਣ ਤਾਂ ਉਹ ਵੀ ਆਪਾਂ ਨੂੰ ਦੱਸ ਸਕਦੇ ਹੋ, ਪਹਾਰਿਆਂ ਦਾ ਸਮਾਨ ਵੀ ਆਪਣੇ ਕੋਲੇ ਹੁੰਦਾ। ਹਾਂ, ਜੇ ਕਿਸੇ ਵੀਰ ਨੇ ਏਸੀਆਂ ਦੀ ਸਰਵਿਸ ਕਰਾਉਣੀ ਹੈ ਤਾਂ ਆਪਾਂ ਏ ਸੀ ਦੀ ਸਰਵਿਸ ਕਰਦੇ ਹਾਂ। ਏ ਸੀ ਸਾਰਾ ਖੁਲ੍ਹਾ ਕੇ ਲਵਾ ਕੇ ਸਰਵਿਸ ਕਰਾਉਣਾ, ਉਹਦਾ ਵੀ ਆਪਣੇ ਕੋਲੇ ਪੂਰਾ ਪ੍ਰਬੰਧ ਹੈ।